ਕੱਪੜਾ ਬਹੁਤ ਸ਼ਾਨਦਾਰ ਹੈ, ਰੇਯਾਨ ਰੇਯਾਨ ਗਰਮੀਆਂ 'ਚ ਇੱਕਦਮ ਠੰਡਾ ਰਹਿੰਦਾ, ਰਫ ਐਂਡ ਟਫ ਪਾਓ ਧੋ, ਕੋਈ ਤਕਲੀਫ ਨਹੀਂ। ਕਲਰ ਆਪਸ਼ਨ ਜਿਹੜਾ ਮੈਂ ਤੁਹਾਨੂੰ ਵਹਾਇਆ, ਇੱਕ ਕੰਬੋ। ਕੰਬੋ ਵਿੱਚ ਕੀ ਹੁੰਦਾ ਹੈ? ਕਲਰ ਇੱਕੋ ਆਣਾ, ਯਾਨੀ ਕਿ ਜੇ ਗੁਲਾਬੀ ਹੈਗੇ ਨੇ ਤਾਂ ਸਾਰੇ ਗੁਲਾਬੀ ਆਣਗੇ, ਲੇਕਿਨ ਸਾਈਜ਼ ਵੱਖਰੇ ਹੋ ਜਾਣਗੇ, ਯਾਨੀ ਕਿ ਮੀਡੀਅਮ, ਲਾਰਜ, ਐਕਸਲ ਤੇ ਡਬਲ ਐਕਸਲ। ਨਮਸਕਾਰ, ਸਤਿ ਸ੍ਰੀ ਅਕਾਲ, ਮੈਂ ਹਾਂ ਰਚਨਾ ਤੇ ਅੱਜ ਮੈਂ ਤੁਹਾਡੇ ਲਈ ਫਿਰ ਇੱਕ ਨਵਾਂ ਵੀਡੀਓ ਲੈ ਕੇ ਆਈ ਹਾਂ Kesaria Textile Company 'ਚ। ਹਰ ਵਾਰੀ ਮੈਂ ਤੁਹਾਡੇ ਲਈ ਕੁਰਤੀਆਂ ਦਾ ਨਵਾਂ ਸਟਾਕ ਲੈ ਕੇ ਆਉਂਦੀ ਹਾਂ, ਲੇਕਿਨ ਇਸ ਵਾਰੀ ਮੈਂ ਤੁਹਾਨੂੰ ਕੁਰਤੀਆਂ ਦੇ ਨਾਲ ਉਹਨਾਂ ਦੇ ਕਲਰ ਆਪਸ਼ਨਸ ਵੀ ਵਿਖਾਵਾਂਗੀ ਤੇ ਕੁਝ ਕੰਬੋ ਵਿੱਚ ਵੀ ਨਵਾਂ ਵਿਖਾਵਾਂਗੀ। ਆਈਏ ਚਲਦੇ ਹਾਂ ਪਹਿਲੇ ਕਲੈਕਸ਼ਨ ਦੀ ਔਰ ਫਿਰ ਬਾਕੀ ਦੀ ਗੱਲਾਂ ਕਰਾਂਗੇ। ਜਿੱਦਾਂ ਕਿ ਇਹ ਮਹਿੰਦੀ ਗ੍ਰੀਨ ਕਲਰ ਦੀ ਕੁਰਤੀ ਰਹੇਗੀ, ਇਹਦੇ ਉੱਤੇ ਵਾਈਟ ਕਲਰ ਦੀ ਐਮਬ੍ਰੋਇਡਰੀ ਕਿੰਨੀ ਸ਼ਾਨਦਾਰ, ਛੋਟੇ ਛੋਟੇ ਨਿੱਕੇ ਨਿੱਕੇ ਬੁੱਟੇ ਆਣੇ, ਬਹੁਤ ਹੀ ਪਿਆਰਾ ਵਰਕ ਹੈਗਾ। ਫਿਨਿਸ਼ਿੰਗ ਦੇਖੋ ਤੁਸੀਂ ਕੰਮ ਦੀ, ਸੋਬਰ ਸ਼ਾਰਟ ਲੈਂਥ ਕੁਰਤੀ ਆਏਗੀ ਜਿਹੜੀ ਕੁੜੀਆਂ ਗਰਮੀਆਂ 'ਚ ਬੜੇ ਚਾਅ ਨਾਲ ਪਾਉਂਦੀਆਂ ਨੇ। ਹੁਣ ਗੱਲ ਕਰਾਂ ਇਹਨਾਂ ਦੇ ਕਲਰ ਆਪਸ਼ਨ ਦੀ, ਆਹ ਵੇਖੋ ਫਿਰ ਇਹਦੇ ਕਲਰ, ਮੈਰੂਨ ਕਲਰ ਆ ਜਾਏਗਾ, ਨੇਵੀ ਬਲੂ ਆਣਾ, ਰਾਣੀ ਆਏਗਾ, ਮਸਟਰਡ ਯੈਲੋ ਹੋ ਗਿਆ ਤੇ ਨਾਲ ਕੋਬੈਲਟ ਬਲੂ, ਯਾਨੀ ਕਿ ਕਲਰ ਵੀ ਸਾਰੇ ਸੋਹਣੇ ਕਲਰ ਹੈਗੇ ਨੇ ਜਿਹੜੇ ਕਿ ਕੁੜੀਆਂ ਬੜੇ ਸ਼ਾਨਦਾਰ ਸ਼ੌਕ ਨਾਲ ਪਾਉਣਗੀਆਂ, ਛੱਡਣਗੀਆਂ ਨਹੀਂ। ਕਾਲਜ ਦੀ ਕੁੜੀਆਂ ਘਰ ਪਾਉਣ ਲਈ ਇਹਦੇ ਥੱਲੇ ਪਲਾਜ਼ੋ, ਪੈਂਟ ਕੁਝ ਵੀ ਪਾਓ, ਸਭ ਜੱਚਦਾ। ਨੈਕਸਟ ਅੱਛੀ ਜਾਈਏ ਤੇ ਆ ਵੇਖੋ, ਇਹ ਹੈਗਾ ਜੀ ਪੀਲੇ ਰੰਗ ਦੇ ਉੱਤੇ ਸਰਵੋਸਕੀ ਦਾ ਵਰਕ ਕੀਤਾ ਹੋਇਆ ਸੋਬਰ ਲੁੱਕ ਦੇ ਵਿੱਚ। ਕੱਪੜਾ ਬਹੁਤ ਸ਼ਾਨਦਾਰ ਹੈ, ਰੇਯਾਨ ਰੇਯਾਨ ਗਰਮੀਆਂ 'ਚ ਇੱਕਦਮ ਠੰਡਾ ਰਹਿੰਦਾ, ਰਫ ਐਂਡ ਟਫ ਪਾਓ ਧੋ, ਕੋਈ ਤਕਲੀਫ ਨਹੀਂ। ਹੁਣ ਇਹਦੇ ਕਲਰ ਆਪਸ਼ਨ ਦੀ ਗੱਲ ਕਰੀਏ, ਇਹ ਆ ਜਾਣਾ ਨੀਲਾ, ਚਿੱਟਾ ਤੇ ਨਾਲ ਆ ਜਾਣਾ ਹਰਾ। ਇਹ ਕਲਰ ਆਪਸ਼ਨ ਵੀ ਬਹੁਤ ਸ਼ਾਨਦਾਰ ਨੇ। ਇਹਦਾ ਕੱਪੜਾ ਵੇਖੋ ਤੁਸੀਂ, ਇੰਨਾ ਸਮੂਥ ਹੈ, ਪਾਏ ਪਿੱਛੇ ਤੁਹਾਨੂੰ ਲੱਗੇਗਾ ਹਾਂ ਮੈਂ ਕੁਝ ਪਾਇਆ ਹੈ। ਦੂਜੀ ਗੱਲ, ਜੇ ਤੁਹਾਨੂੰ ਇਹ ਸਾਰਾ ਚੀਜ਼ ਪਰਚੇਸ ਕਰਨੀ ਹੋਵੇ, ਯਾਨੀ ਕਿ ਤੁਹਾਡੀ ਦੁਕਾਨ ਹੋਵੇ ਜਾਂ ਤੁਸੀਂ ਦੁਕਾਨ ਕਰ ਰਹੇ ਹੋ ਜਾਂ ਨਵੀਂ ਖੋਲ੍ਹਣਾ ਚਾਹੁੰਦੇ ਹੋ, ਮੈਂ ਚਾਹੁੰਦੀ ਹਾਂ ਇੱਕ ਵਾਰੀ ਸਾਡੇ ਨਾਲ ਜ਼ਰੂਰ ਜੁੜੋ, ਕੇਸਰੀਆ ਕੰਪਨੀ ਚ ਆਓ, ਇੱਥੇ ਤੁਸੀਂ ਵੇਖੋ। ਮੈਂ ਇਹ ਨਹੀਂ ਕਹਿੰਦੀ ਤੁਸੀਂ ਆਓ ਤੇ ਖਰੀਦ ਕੇ ਹੀ ਲੈ ਜਾਓ, ਬਿਲਕੁਲ ਨਹੀਂ। ਸਾਡੇ ਕੋਲ ਬੜਾ ਸਟਾਕ, ਅਸੀਂ ਬੜਿਆਂ ਨੂੰ ਵੇਚਣਾ, ਪਰ ਮੈਂ ਚਾਹੁੰਦੀ ਹਾਂ ਇੱਕ ਵਾਰ ਤੁਸੀਂ ਇੱਥੇ ਆਓ, ਵਿਜ਼ਿਟ ਕਰੋ, ਵੇਖੋ ਅਸੀਂ ਕੀ ਦੇ ਰਹੇ ਹਾਂ, ਸਾਡੀ ਕੁਆਲਿਟੀ ਕੀ ਹੈਗੀ, ਸਾਡਾ ਪ੍ਰਾਈਸ ਕੀ ਹੈਗਾ, ਆਪਾਂ ਚੀਜ਼ ਅੱਛੀ ਵੀ ਦੇ ਰਹੇ ਹਾਂ ਕਿ ਨਹੀਂ ਦੇ ਰਹੇ, ਇਹ ਸਭ ਵੀ ਤੁਹਾਨੂੰ ਵੇਖਣਾ ਪਏਗਾ। ਉਹਦੇ ਲਈ ਤੁਹਾਨੂੰ ਆਉਣਾ ਪਏਗਾ Kesaria Textile Company, ਤੀਹ ਹਜ਼ਾਰ ਇਕੱਤੀ, ਤਿੰਨ ਹਜ਼ਾਰ ਬੱਤੀ। ਹੁਣ ਨੈਕਸਟ ਤੁਹਾਨੂੰ ਵਹਾਨੀ ਹਾਂ ਕਲੈਕਸ਼ਨ। ਗਲੇ ਦੇ ਵਿੱਚ ਰੇਸ਼ਮ ਦੇ ਧਾਗੇ ਦੇ ਨਾਲ ਬਹੁਤ ਸ਼ਾਨਦਾਰ, ਵਿੱਚ ਵੇਖੋ ਸੀਕੁਐਂਸ ਦਾ ਵਰਕ ਵੀ ਕੀਤਾ ਹੋਇਆ, ਯਾਨੀ ਕਿ ਰੇਯਾਨ ਦੇ ਕੱਪੜੇ ਦੇ ਉੱਤੇ ਪਹਿਲੇ ਪ੍ਰਿੰਟ ਕੀਤਾ, ਪ੍ਰਿੰਟ ਕਰਕੇ ਫਿਰ ਇਹ ਸਾਰਾ ਵਰਕ ਕੀਤਾ, ਉਹਦੇ ਬਾਅਦ ਸਟਿਚ ਹੁੰਦੀ ਹੈ। ਇਹਨੂੰ ਤਿਆਰ ਕਰਨ ਲਈ ਵੀ ਸਾਨੂੰ ਦੋ ਤਿੰਨ ਦਿਨ ਲੱਗ ਜਾਂਦੇ ਨੇ। ਜੇ ਤੁਸੀਂ ਇਹ ਸਟਿਚ ਕਰਾਉਣ ਜਾਓ ਨਾ ਤੇ ਘੱਟੋ ਘੱਟ ਤਿੰਨ ਚਾਰ ਸੌ ਰੁਪਈਆ ਲੈ ਲੈ ਟੇਲਰ, ਪਰ ਆਪਾਂ ਤੁਹਾਨੂੰ ਕਿੰਨੇ ਦੀ ਦੇਵਾਂਗੇ ਇਹ ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਇਹਦੇ ਕਲਰ ਆਪਸ਼ਨਸ, ਫਿੱਕੇ ਤੇ ਗੂੜੇ ਮਿਕਸ ਕਲਰ ਆਣਗੇ, ਤੁਹਾਡੀ ਦੁਕਾਨ ਦੇ ਵਿੱਚ ਚਾਰ ਚਾਂਦ ਲਗਾਉਣਗੇ। ਜਿਵੇਂ ਮਰਜ਼ੀ ਵੇਚੋ, ਡਬਲ ਕਰਕੇ ਵੇਚੋ, ਥੋੜਾ ਵੇਚੋ, ਜਿਵੇਂ ਮਰਜ਼ੀ ਵੇਚੋ ਵੇਚੋ। ਮੈਂ ਚਾਹੁੰਦੀ ਹਾਂ ਇੱਕ ਵਾਰ ਤੁਸੀਂ ਇੱਧਰੋਂ ਆਓ, ਸਾਡੇ ਕੋਲੋਂ ਚੀਜ਼ਾਂ ਲਵੋ, ਵੇਖੋ, ਫਿਰ ਅੱਗੇ ਦੀ ਗੱਲ ਕਰਾਂਗੇ। ਹੁਣ ਆ ਗਏ ਆਪਾਂ ਕੋਂਬੋ ਦੇ ਵਿੱਚ। ਕੋਂਬੋ ਮੈਂ ਤੁਹਾਨੂੰ ਕਿਹਾ ਸੀ ਨਾ, ਅੱਜ ਕੱਲ੍ਹ ਅੱਜ ਤੁਹਾਡੇ ਕੋਲ ਦੋ ਕਲੈਕਸ਼ਨ ਲਿਆਵਾਂਗੀ, ਇੱਕ ਕਲਰ ਆਪਸ਼ਨ ਜਿਹੜਾ ਮੈਂ ਤੁਹਾਨੂੰ ਵਹਾਇਆ, ਇੱਕ ਕੋਂਬੋ। ਕੋਂਬੋ ਵਿੱਚ ਕੀ ਹੁੰਦਾ ਹੈ? ਕਲਰ ਇੱਕੋ ਆਣਾ, ਯਾਨੀ ਕਿ ਜੇ ਗੁਲਾਬੀ ਹੈਗੇ ਨੇ ਤਾਂ ਸਾਰੇ ਗੁਲਾਬੀ ਆਣਗੇ, ਲੇਕਿਨ ਸਾਈਜ਼ ਵੱਖਰੇ ਹੋ ਜਾਣਗੇ, ਯਾਨੀ ਕਿ ਮੀਡੀਅਮ, ਲਾਰਜ, ਐਕਸਲ ਤੇ ਡਬਲ ਐਕਸਲ। ਪਰ ਇਹਦੇ ਸਭ ਤੋਂ ਵੱਡੀ ਗੱਲ ਕੀ ਹੈਗੀ? ਇਹ ਪਿਓਰ ਕਾਟਨ ਹੈਗਾ ਕੱਪੜਾ, ਜਿੰਨਾ ਧੋਗੇ ਓਨਾ ਹੰਡਾਓਗੇ, ਇੰਨਾ ਸ਼ਾਨਦਾਰ। ਪ੍ਰਾਈਸ ਆ ਵੇਖੋ, ਸਿਰਫ ਇੱਕ ਸੌ ਪਝੱਤਰ ਰੁਪਏ। ਕੋਈ ਆਪ ਦਾ ਪ੍ਰਾਈਸ ਨਹੀਂ ਦੱਸਦਾ, ਅਸੀਂ ਕੇਸਰੀਆ ਵਾਲੇ ਠੋਕ ਬਜਾ ਕੇ ਦੱਸਨੇ ਆ ਕਿ ਇੱਕ ਸੌ ਪਝੱਤਰ ਹੀ ਤੁਹਾਨੂੰ ਮਿਲੇਗੀ। ਔਰ ਇਹਦੇ ਵਿੱਚ ਕਲੈਕਸ਼ਨ ਬਥੇਰਾ, ਮੈਂ ਕਹਿੰਦੀ ਹਾਂ ਗਰਮੀਆਂ 'ਚ ਪਾਉਣ ਲਈ ਇੰਨੀ ਵਧੀਆ ਕੁਰਤੀ ਹੈਗੀ ਹੈ ਜਿਹਦਾ ਕੋਈ ਹਿਸਾਬ ਨਹੀਂ ਹੈਗਾ। ਕਲਰ ਕੰਬੀਨੇਸ਼ਨ ਮੈਂ ਤੁਹਾਨੂੰ ਇਹਦੇ 'ਚ ਬਹੁਤ ਦੇ ਦੇਵਾਂਗੀ। ਇਹ ਨਹੀਂ, ਇਹ ਵੇਖੋ, ਆਹ ਵੇਖੋ, ਇਹ ਇਹ ਵੇਖੋ, ਯਾਨੀ ਕਿ ਤੁਸੀਂ ਇਹ ਨਹੀਂ ਕਹੋਗੇ ਲੈ ਆਪਾਂ ਉੱਥੇ ਗਈ ਤੇ ਸਾਨੂੰ ਕੁਝ ਲੱਭਿਆ ਹੀ ਨਹੀਂ। ਤੁਸੀਂ ਕਹੋਗੇ ਮੈਂ ਉੱਥੇ ਗਿਆ ਤੇ ਮੈਨੂੰ ਤੇ ਪੈਸੇ ਘੱਟ ਪੈ ਗਏ ਲੈਣ ਲਈ, ਭਾਈ ਮੈਨੂੰ ਤੇ ਘਰੋਂ ਪੈਸੇ ਮੰਗਾਣੇ ਪਏ, ਇੰਨਾ ਵਧੀਆ ਮਾਲ ਇੱਧਰੋਂ ਸਾਨੂੰ ਸਟਾਕ ਮਿਲਿਆ ਕਿ ਮੈਨੂੰ ਤੇ ਘਰੋਂ ਦੀ ਹੋਰ ਮੰਗਾਣੇ ਪਏ। ਜੇ ਤੁਸੀਂ ਇਹ ਸਾਰਾ ਸਟਾਕ ਖਰੀਦਣਾ ਚਾਹੁੰਦੇ ਹੋ ਤੇ ਤੁਸੀਂ, ਮੈਂ ਇੱਕ ਵਾਰ ਫੇਰ ਕਵਾਂਗੀ, ਤੁਹਾਨੂੰ ਫੇਰ ਆਉਣਾ ਪਏਗਾ ਗੁਜਰਾਤ ਸੂਰਤ ਮਿਲੇਨੀਅਮ ਟੈਕਸਟਾਈਲ ਮਾਰਕੀਟ ਵਨ ਦੇ ਵਿੱਚ। ਉੱਥੇ ਫਸਟ ਫਲੋਰ ਤੇ ਸਾਡੀ Kesaria Textile Company ਹੈਗੀ, ਜਿਹਦਾ ਦੁਕਾਨ ਦਾ ਨੰਬਰ ਹੈਗਾ ਤਿੰਨ ਹਜ਼ਾਰ ਇਕੱਤੀ ਤੇ ਤਿੰਨ ਹਜ਼ਾਰ ਬੱਤੀ। ਤੁਹਾਨੂੰ ਆਣਾ ਉੱਧਰ, ਉੱਧਰ ਆ ਕੇ ਤੁਹਾਨੂੰ ਇਹੋ ਜਿਹੇ ਬੜੇ ਕਲੈਕਸ਼ਨ ਮਿਲ ਜਾਣਗੇ। ਸਾਡੇ ਕੋਲ ਪਿਕ ਅਪ ਐਂਡ ਡ੍ਰੌਪ ਦੀ ਸੁਵਿਧਾ ਵੀ ਹੈਗੀ ਹੈ। ਜੇ ਤੁਸੀਂ ਨਹੀਂ ਆ ਸਕਦੇ ਕੋਈ ਪ੍ਰੋਬਲਮ ਤੋਂ, ਤੇ ਵੀਡੀਓ ਕਾਲ ਦਾ ਉੱਤੇ ਨੰਬਰ ਵੀ ਆ ਰਿਹਾ ਸਕਰੀਨ ਦੇ ਉੱਤੇ, ਤੁਸੀਂ ਵੀਡੀਓ ਕਾਲ ਕਰਕੇ ਵੀ ਖਰੀਦ ਸਕਦੇ ਹੋ। ਫਿਰ ਵੀ ਕੁਝ ਤੁਹਾਨੂੰ ਪ੍ਰੋਬਲਮ ਹੋਵੇ ਸਾਨੂੰ ਦੱਸੋ, ਜਾਂ ਤੁਸੀਂ ਹੋਰ ਕੁਝ ਵੇਖਣਾ ਹੋਵੇ ਤਾਂ ਸਾਨੂੰ ਕਮੈਂਟ ਕਰਿਓ। ਇਹਦੇ ਵਿੱਚੋਂ ਕੁਝ ਪਸੰਦ ਆਂਦਾ ਹੈ ਉਹਦੇ ਲਈ ਵੀ ਸਾਨੂੰ ਕਮੈਂਟ ਕਰਨਾ। ਆਪਾਂ ਉਡੀਕ ਕਰਾਂਗੇ ਤੁਹਾਡੇ ਕਮੈਂਟਾਂ ਦਾ ਤੇ ਤੁਹਾਡੇ ਜਵਾਬਾਂ ਦਾ। ਤਦ ਤੱਕ ਦੇ ਲਈ ਜੀ ਆਇਆਂ ਨੂੰ।
साड़ी कुर्ती या हो लहंगा, सही दाम का नाम केसरिया, सही दाम का नाम केसरिया।